ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, Sidhu Dairy Farm Kalala, ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸਾਰੇ ਭਰਾਵਾਂ ਨੂੰ ਵੀਡੀਓ ਬਣਾਉਣ ਤੋਂ ਪਹਿਲਾਂ ਰਿਕੁਐਸਟ ਹੈ ਕਿ ਜਿਹੜੇ ਭਰਾ ਨੇ, ਕਿਸੇ ਵੀਰ ਨੇ ਕੋਈ ਪਸ਼ੂ ਵੇਚਣਾ ਹੋਵੇ, ਉਹ ਵੀ ਆਪਣੇ ਦਿੱਤੇ ਹੋਏ ਨੰਬਰਾਂ ਤੇ ਕੰਟੈਕਟ ਕਰ ਸਕਦਾ। ਹਾਂਜੀ ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਇੱਕ HF ਵੱਛੀ ਸੂਈ ਵੀ ਆ, ਦੂਜਾ ਸੂਆ, ਉਸ ਦੀ ਪ੍ਰੋਪਰ ਡਿਟੇਲ ਤੁਹਾਨੂੰ ਆਪਾਂ ਦਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਆ ਜਿਹੜੀ ਵੱਛੀ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਦੂਜਾ ਸੂਆ ਵੱਛੀ ਸੂਈ ਆ ਜੀ। ਪਿੱਛੇ ਇਹਦੇ ਵੱਛੀ ਆ, ਬਹੁਤ ਵਧੀਆ ਬਰੀਡ ਦੀ ਵੱਛੀ ਆ। ਆ ਦੇਖ ਸਕਦੇ ਹੋ, ਵੱਡੀ ਹੋ ਕੇ ਵਧੀਆ ਆਪਣੀ ਮਾਂ ਵਾਂਗੂ ਵੱਡੀ ਵਧੀਆ ਵਹਿੜ ਤਿਆਰ ਹੋਊਗੀ ਚੰਗੀ ਸੇਵਾ ਨਾਲ। ਆ ਦੇਖ ਸਕਦੇ ਹੋ, ਚੰਗੀ ਬਰੀਡ ਦੀ ਗਾਂ ਜੀ, ਦੂਜਾ ਸੂਆ ਸੂਈ ਆ। ਖੋਲ ਕੇ ਦਿਖਾਓ ਆਜੋ ਵੀ, ਪਿੱਛੇ ਇਹਦੇ ਵੱਛੀ ਆ। ਲਿਆ ਆ ਦੇਖ ਸਕਦੇ ਹੋ ਦੋਸਤੋ, ਉੱਚੇ ਲੰਮੇ ਵੱਡੇ ਕੱਦ ਕਾਠ ਦੀ ਚੰਗੀ ਬਰੀਡ ਦੀ ਵੱਛੀ ਆ। ਹੈ ਥੋੜੀ ਜਿਹੀ ਫਿੱਕੀ ਆ ਦੋਸਤੋ, ਚੰਗੀ ਸਾਂਭ ਨਾਲ 20 ਲੀਟਰ ਦੁੱਧ ਇਹਨੇ ਆਰਾਮਦਾਰੀ ਨਾਲ ਪਾ ਦੇਣਾਗਾ ਦੋਸਤੋ, ਅਗਰ ਸੂਆ ਇਹਦਾ ਚੰਗੀ ਤਰ੍ਹਾਂ ਸਮਝੇ। ਹਜੇ ਕੱਲ੍ਹ ਹੀ ਸੂਈ ਆ, ਮਗਰ ਇਹਦੇ ਵੱਛੀ ਆ, ਦੂਜਾ ਸੂਆ ਸੂਈ ਆ, ਬਰੀਡ ਦੀ ਬਹੁਤ ਚੰਗੀ ਆ। ਦੇਖ ਸਕਦੇ ਹੋ ਦੋਸਤੋ, ਆ ਹਵਾਨਾ ਤੁਸੀਂ ਦੇਖ ਸਕਦੇ ਹੋ, ਹਵਾਨਾ ਬਾ ਕਮਾਲ ਤਿਆਰ ਕੀਤਾ ਹੋਇਆ ਜੀ, ਪੂਰੇ ਠੋਸ ਹਵਾਨੇ ਦੀ ਆ। ਆ ਦੇਖ ਸਕਦੇ ਹੋ ਦੋਸਤੋ, ਠੰਡੀ ਸੀਲ ਆ ਪੂਰੀ। ਥਣ ਲੇਵਾ ਨੇੜੇ ਤੋਂ ਚੈੱਕ ਕਰਾ ਦਿੰਨਾ। ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਪੀੜ੍ਹੀ ਦੇ ਪਾਵੇ ਟਾਈਪ, ਪੂਰੀ ਬਿੱਥੀ ਤੇ ਪੂਰਾ ਮੁੱਠੀ ਵਾਲਾ ਥਣ ਲੱਗਿਆ ਹੋਇਆ। ਪਹਿਲੇ ਸੂਏ ਦਾ ਮਿਲਕ ਰਿਕਾਰਡ ਦੋਸਤੋ 16-17 ਲੀਟਰ ਆ। ਅਗਰ ਦੂਜੇ ਸੂਏ ਤੇ ਆਪਾਂ ਚੰਗੀ ਸਾਂਭ ਕਰ ਦਈਏ ਤਾਂ 20 ਲੀਟਰ ਤੱਕ ਆਰਾਮਦਾਰ ਇਹਨੇ ਦੁੱਧ ਪਾਉਣਾ। ਜਿਹੜੇ ਮੇਰੇ ਵੀਰ ਵੱਛੀ ਲੈਣ ਦੇ ਚਾਹਵਾਨ ਨੇ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਅਤੇ ਰੋਜ਼ਾਨਾ 'ਚ ਆਪਣੀਆਂ ਸਾਰੀਆਂ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।